Nabha ਬਲਾਕ ਦੇ ਪਿੰਡ ਮਹਿਜ਼ ਦੀ ਰਹਿਣ ਵਾਲੀ HarjinderKaur ਨੇ ਪੂਰੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਬਰਮਿੰਘਮ Commonwealth Games ਵਿੱਚ ਵੇਟ ਲਿਫਟਿੰਗ 'ਚ HarjinderKaur ਨੇ ਬ੍ਰੌਂਜ਼ ਮੈਡਲ ਜਿੱਤਿਆ ਹੈ। ਉਹਨਾਂ ਨੇ ਇਕਹੱਤਰ ਕਿਲੋ ਵਰਗ ਦੇ ਵਿੱਚ ਤੀਜੀ ਥਾਂ ਹਾਸਲ ਕੀਤੀ ਹੈ। HarjinderKaur ਨੇ ਰਾਸ਼ਟਰਮੰਡਲ ਖੇਡਾਂ ਦੇ ਵਿੱਚ ਭਾਰਤ ਨੂੰ ਨੌਵਾਂ ਮੈਡਲ ਦਿਵਾਇਆ। ਮਹਿਲਾ ਵੇਟ ਲਿਫਟਰ ਨੇ ਇਕਹੱਤਰ ਕਿਲੋ ਭਾਰ ਵਰਗ ਦੇ ਵਿੱਚ ਦੋ ਸੌ ਬਾਰਾਂ ਕਿਲੋ ਭਾਰ ਚੁੱਕ ਕੇ ਕਾਂਸੀ ਦਾ ਮੈਡਲ ਜਿੱਤਿਆ। ਉਸਨੇ ਸਨੈਚ ਦੇ ਵਿੱਚ ਤਰਾਨਵੇਂ ਕਿਲੋ ਅਤੇ ਕਲੀਨ ਐਂਡ ਜਰਕ ਦੇ ਵਿੱਚ ਇੱਕ ਸੌ ਉੱਨੀ ਕਿਲੋ ਭਾਰ ਚੁੱਕਿਆ। ਹਾਲਾਂਕਿ ਉਹ ਆਪਣਾ ਸਰਵੋਤਮ ਪ੍ਰਦਰਸ਼ਨ ਨਹੀਂ ਕਰ ਸਕੀ। ਕਲੀਨ ਐਂਡ ਜਰਕ ਦੇ ਵਿੱਚ ਉਸ ਦਾ ਸਰਵੋਤਮ ਇੱਕ ਸੌ ਇੱਕੀ ਕਿਲੋਗ੍ਰਾਮ ਹੈ। ਵੇਟ ਲਿਫਟਿੰਗ ਵਿੱਚ ਇਹ ਸੱਤਵਾਂ ਮੈਡਲ ਹੈ। Nabha ਬਲਾਕ ਦੇ ਪਿੰਡ ਮਹਿਸ ਵਿਖੇ HarjinderKaur ਦੇ ਪਰਿਵਾਰਕ ਮੈਂਬਰਾਂ ਦਾ ਖੁਸ਼ੀ ਦਾ ਟਿਕਾਣਾ ਨਹੀਂ ਹੈ। ਪਿੰਡ ਦੇ ਲੋਕਾਂ ਵੱਲੋਂ ਵੀ ਘਰ ਦੇ ਵਿੱਚ ਆ ਕੇ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ ਅਤੇ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ।
ਅੱਜ ਹੀ ਜੋ ਮੇਰੀ ਛੋਟੀ ਸਿਸਟਰ HarjinderKaur ਨੇ Commonwealth Games ਜੋ ਕਿ ਬਰਮਿੰਘਮ ਇੰਗਲੈਂਡ ਦੇ ਵਿੱਚ ਹੋ ਰਹੀਆਂ ਨੇ, ਉਹਦੇ ਵਿੱਚ ਕਾਂਸੇ ਦਾ ਤਗਮਾ ਜਿੱਤਿਆ ਇੰਡੀਆ ਦੇ ਵਾਸਤੇ। ਬਹੁਤ ਹੀ ਜ਼ਿਆਦਾ ਮਾਣ ਵਾਲੀ ਗੱਲ ਹੈ ਸਾਰੇ ਪਰਿਵਾਰ ਵਾਸਤੇ, ਪਿੰਡ ਵਾਸਤੇ, ਔਰ Nabha ਸਾਡਾ ਸ਼ਹਿਰ ਹੈਗਾ, ਪੰਜਾਬ ਔਰ ਪੂਰੇ ਦੇਸ਼ ਵਾਸਤੇ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਇਹ। ਬਹੁਤ ਜ਼ਿਆਦਾ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਹਰੇਕ ਬੰਦਾ ਜਿਹੜਾ ਵੀ ਮਿਲਦਾ ਹੈ ਮੁਬਾਰਕਾਂ ਦੇ ਰਿਹਾ ਹੈ। ਘਰ ਦੇ ਵਿੱਚ ਇਕੱਠ ਹੋਇਆ ਪਿਆ ਪੂਰਾ ਬਹੁਤ ਜ਼ਿਆਦਾ, ਔਰ ਲੱਡੂ ਵੰਡੇ ਜਾ ਰਹੇ ਨੇ, ਢੋਲ ਵੱਜ ਰਹੇ ਨੇ। ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਰੇ ਪਰਿਵਾਰ ਨੂੰ ਔਰ ਪਿੰਡ ਨੂੰ।
ਕਿਸ ਤਰ੍ਹਾਂ ਦੇਖਦੇ ਹੋ, ਛੋਟੇ ਜਿਹੇ ਪਿੰਡ 'ਚ, ਬਿਲਕੁਲ ਛੋਟਾ ਜਿਹਾ ਪਿੰਡ ਹੈਗਾ, ਕਿਸ ਤਰ੍ਹਾਂ ਪਹਿਲਾਂ ਹੈਗਾ ਸੀ ਮਨ 'ਚ HarjinderKaur ਦੇ ਵੀ ਮੈਂ ਗੇਮ 'ਚ ਜਾਣਾ, ਤੁਸੀਂ ਵੀ ਕਾਫੀ ਮੋਟੀਵੇਟ ਕੀਤਾ ਹੋਊਗਾ?
ਬਿਲਕੁਲ ਜੀ ਬਿਲਕੁਲ। ਦੇਖੋ, ਛੋਟੇ ਪਿੰਡ ਦੇ ਵਿੱਚੋਂ ਨਿਕਲ ਕੇ ਉੱਪਰ ਜਾਣਾ ਬਹੁਤ ਮੁਸ਼ਕਲ ਹੁੰਦਾ ਹੈ। ਜਿੱਦਾਂ ਆਮ ਵੱਡੇ ਸ਼ਹਿਰ 'ਚੋਂ ਬੱਚਾ ਨਿਕਲਦਾ, ਉਹਦੇ ਨਾਲੋਂ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਜਦੋਂ ਬੰਦਾ ਛੋਟੇ ਪਿੰਡ ਤੋਂ ਨਿਕਲ ਕੇ ਜਾਂਦਾ ਹੈਗਾ। ਮਿਹਨਤ ਤਾਂ ਬਹੁਤ ਜ਼ਿਆਦਾ ਹੈ, ਉਹ ਵੀ ਮਤਲਬ ਇੰਡੀਆ ਲੈਵਲ 'ਤੇ ਜਾ ਕੇ। ਇਹ ਇੱਕ ਹੋਰ ਵੀ ਮੈਂ ਤੁਹਾਨੂੰ ਗੱਲ ਦੱਸਦਾ ਕਿ ਜਿਹੜਾ ਇਹ ਮੈਡਲ ਜਿੱਤਿਆ ਹੈਗਾ ਹਰਜਿੰਦਰ ਨੇ, ਇਹ ਮੇਰੇ ਖਿਆਲ ਦੇ ਵਿੱਚ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ Commonwealth Games ਦੇ ਵਿੱਚ ਪੰਜਾਬ ਦਾ ਹਜੇ ਪਹਿਲਾ ਮੈਡਲ ਆਇਆ। ਇਸ ਤੋਂ ਪਹਿਲਾਂ ਹਜੇ ਤਿੰਨ ਚਾਰ ਦਿਨ ਹੋ ਗਏ ਕਾਮਨਵੈਲਥ ਗੇਮ ਚੱਲਦੀ ਹੈ ਚੱਲਦੀ ਨੂੰ, ਪ ਪੰਜਾਬ ਦਾ ਹਜੇ ਇਸ ਤੋਂ ਪਹਿਲਾਂ ਕੋਈ ਮੈਡਲ ਨਹੀਂ ਆਇਆ ਹੈਗਾ।
ਮੋਟੀ ਕਿਸ ਤਰ੍ਹਾਂ ਦੇਖਦੇ ਹੋ, ਪਰਿਵਾਰ ਦਾ ਕਿੰਨਾ ਕੁ ਯੋਗਦਾਨ ਰਿਹਾ, ਤੁਸੀਂ ਬ੍ਰਦਰ ਹੋਣ ਦੇ ਨਾਤੇ ਕਿੰਨਾ ਕੁ ਮੋਟੀਵੇਟ?
ਬਿਲਕੁਲ ਜੀ ਬਿਲਕੁਲ। ਦੇਖੋ, ਕੋਈ ਵੀ ਬੰਦਾ ਜਿਹੜਾ ਕਾਮਯਾਬ ਹੁੰਦਾ, ਉਹਦੇ ਕਾਮਯਾਬੀ ਦੇ ਪਿੱਛੇ ਪਰਿਵਾਰ ਹੋ ਗਿਆ, ਉਹਦੇ ਅਧਿਆਪਕ ਹੋ ਗਏ, ਸਭ ਦਾ ਬਹੁਤ ਵੱਡਾ ਯੋਗਦਾਨ ਹੁੰਦਾ, ਕੋਚ ਹੋ ਗਏ, ਸਾਰੇ ਮਤਲਬ ਉਹਨਾਂ ਦੇ ਰਲ ਕੇ ਐਫਰਟ ਲੱਗਦੇ ਨੇ, ਉਸ ਤੋਂ ਬਾਅਦ ਇਹ ਕਾਮਯਾਬੀ ਮਿਲਦੀ ਹੈ।
ਬਹੁਤ ਜ਼ਿਆਦਾ ਮਿਹਨਤ ਤੋਂ ਬਾਅਦ ਹੀ ਜੇ ਆਪਾਂ ਕਹੀਏ ਵੀ ਇੰਟਰਨੈਸ਼ਨਲ ਪਲੇਅਰ ਬਣਦਾ ਹੈ ਔਰ ਮੈਡਲ ਦੀ ਪ੍ਰਾਪਤੀ ਹੁੰਦੀ ਹੈ।
ਕਿੰਨੇ ਟਾਈਮ ਪ੍ਰੈਕਟਿਸ ਕਰਦੇ ਸੀਗੇ, ਕੀ ਕੀ?
ਇਹ ਤਾਂ ਦੇਖੋ ਜੀ, ਪ੍ਰੈਕਟਿਸ ਦੀ ਗੱਲ ਇਹ ਹੈ ਕਿ ਸਾਨੂੰ ਇਹਨੂੰ ਲਾਸਟ ਘਰੇ ਆਏ ਨੂੰ ਵੀ ਲਗਭਗ ਡੇਢ ਸਾਲ ਹੋ ਗਿਆ। ਘਰੇ ਆਉਣ ਦਾ ਇੱਕ ਦਿਨ ਦਾ ਵੀ ਇਹਨੂੰ ਟਾਈਮ ਨਹੀਂ ਸੀ ਮਿਲਦਾ ਹੈਗਾ ਵੀ ਇੱਕ ਦਿਨ ਵਾਸਤੇ ਵੀ ਇਹਨੂੰ ਅਸੀਂ ਘਰੇ ਆਉਣ ਦੇ ਆਉਣ ਦੇ ਦੇਣ। ਕੋਚਸ ਨੇ ਜਿਹੜੇ ਇਹਦੇ, ਬਹੁਤ ਹਾਰਡ ਪ੍ਰੈਕਟਿਸ ਹੁੰਦੀ ਸੀ, ਤਿੰਨ ਤਿੰਨ ਟਾਈਮ ਪ੍ਰੈਕਟਿਸ ਹੁੰਦੀ ਸੀ। ਸਾਡੇ ਨਾਲ ਸਾਡੇ ਮਾਤਾ ਉਹਨਾਂ ਨੇ ਇਹਨੂੰ ਫੋਨ ਕਰਨਾ ਹੁੰਦਾ ਸੀ, ਸਿਰਫ ਪੰਜ ਦਸ ਮਿੰਟ ਦਾ ਫੋਨ ਕਰਨ ਵਾਸਤੇ ਟਾਈਮ ਮਿਲਦਾ ਸੀ ਔਰ ਬਿਲਕੁਲ ਵੀ ਫੋਨ ਕਰਨ ਦਾ ਵੀ ਟਾਈਮ ਨਹੀਂ ਸੀ ਹੁੰਦਾ ਹੈਗਾ ਇਹਦੇ ਕੋਲ, ਇੰਨੀ ਹਾਰਡ ਪ੍ਰੈਕਟਿਸ ਹੁੰਦੀ ਸੀ।
ਅ, ਕਿਸ ਤਰ੍ਹਾਂ ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਟਵੀਟ ਕਰਕੇ ਜਿਹੜਾ ਹੈਗਾ ਵਧਾਈਆਂ ਦਿੱਤੀਆਂ ਨੇ?
ਬਿਲਕੁਲ ਜੀ ਬਿਲਕੁਲ, ਬਹੁਤ ਹੀ ਮਾਣ ਵਾਲੀ ਗੱਲ ਹੈ। ਇਸੇ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਟਵੀਟ ਕਰਕੇ ਵਧਾਈਆਂ ਦਿੱਤੀਆਂ ਨੇ, ਕਿਉਂਕਿ ਇਹ ਸਿਰਫ ਇਕੱਲੇ ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ ਹੀ ਨਾਂ ਰੋਸ਼ਨ ਕੀਤਾ ਇਹਨੇ ਬਹੁਤ ਜ਼ਿਆਦਾ, ਜਿਸ ਕਰਕੇ ਸਾਡੇ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਇਸ ਦੇ ਉੱਪਰ ਮਾਣ ਮਹਿਸੂਸ ਹੋ ਰਿਹਾ ਹੈ। ਸਾਡੇ ਹਰਭਜਨ ਸਿੰਘ ਈਟੀਓ ਸਾਹਿਬ ਜਿਹੜੇ ਪੀਡਬਲਯੂਡੀ ਡਿਪਾਰਟਮੈਂਟ ਦੇ ਮੰਤਰੀ ਨੇ, ਉਹਨਾਂ ਨੇ ਟਵੀਟ ਕੀਤਾ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ। ਤੇ ਅਸੀਂ ਆਸ ਕਰਦੇ ਹਾਂ ਕਿ ਸਾਡੀ ਸਰਕਾਰ ਹੈਗੀ ਹੈ ਜਿਹੜੀ ਪੰਜਾਬ ਸਰਕਾਰ, ਜੋ ਵੀ ਇਹਦਾ ਬਣਦਾ ਹੱਕ ਹੈਗਾ ਸਪੋਰਟਸ ਕੋਟੇ ਦੇ ਵਿੱਚ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਤੇ ਜਲਦੀ ਤੋਂ ਜਲਦੀ ਜੋ ਵੀ ਹੈਗਾ ਇਹਨੂੰ ਪ੍ਰਾਪਤੀ ਹੋਵੇ ਬੱਚੇ ਨੂੰ।
ਕਿਸ ਤਰ੍ਹਾਂ ਦੇਖਦੇ ਹੋ ਜੋ ਲੜਕੀ ਨੇ ਅ, ਵੱਡਾ ਮੁਕਾਮ ਹਾ- ਹਾਸਲ ਕੀਤਾ?
ਅਸੀਂ ਜੀ ਇਹੀ ਕਹਿੰਦੇ ਹੁਣ ਤੇ ਅਸੀਂ ਸਾਰੇ ਪਾਸਿਓਂ ਛੱਡ ਕੇ ਸਰਕਾਰਾਂ ਵੱਲੋਂ ਵਹਿੰਦੇ ਹਾਂ ਵੀ ਸਰਕਾਰ ਕੋਈ ਇਹਦੇ ਆ ਕੇ ਮਦਦ ਕਰੇਗੀ ਜਾਂ ਵੀ ਐਂ ਵਿਚਾਰੀ ਖੇਡਦੀ ਆਪਣਾ ਸਰੀਰ ਤੰਗ ਕਰਦੀ ਰਹੇਗੀ ਜਾਂ ਵੀ ਸਰਕਾਰ ਵੀ ਕੋਈ ਆ ਕੇ ਸਹਾਇਤਾ ਕਰੇਗੀ ਇਹਨੂੰ। ਅਸੀਂ ਤੇ ਹੁਣ ਸਰਕਾਰ ਹੱਲ ਆਸਾਂ ਨੇ, ਅਸੀਂ ਤੇ ਆਪਣਾ ਫਰਜ਼ ਨਿਬੇੜਤਾ ਜਿਹੜਾ ਅਸੀਂ ਵੀ ਜਿੱਥੇ ਤੱਕ ਪਹੁੰਚਾਉਣਾ ਹੀ ਪਹੁੰਚਾਤਾ ਆਪਣਾ। ਹੁਣ ਤੇ ਸਰਕਾਰ ਦੇ ਵੀ ਹੱਥ, ਜੇ ਸਰਕਾਰ ਕੋਈ ਦਿੰਦੀ ਹੈ ਜਾਂ ਨਹੀਂ ਦਿੰਦੀ।
ਪਰਿਵਾਰ ਵੀ ਜਿਹੜਾ ਹੈਗਾ ਇੰਨਾ ਕਾਬਲ ਨਹੀਂ ਸੀ ਜਿਹੜਾ ਆਪਦੀ ਮਿਹਨਤ ਕਰਕੇ ਜਿਹੜਾ ਇੱਥੇ ਮੁਕਾਮ ਤੱਕ ਪਹੁੰਚਿਆ।
ਨਾ। ਹਾਂ, ਸਰਕਾਰ ਪੰਜਾਬ ਸਾਰੇ ਪਿੰਡ ਨੂੰ ਪੁੱਛ ਕੇ ਵੇਖ ਲਓ, ਪਹਿਲੋਂ ਬ- ਆਪਣੇ ਬਜ਼ੁਰਗ ਹੁੰਦਿਆਂ ਬਹੁਤ ਕੁਛ ਸੀ, ਜਿਉਂ ਘਾਟੇ ਵਾਧੇ ਪੈਣ ਲੱਗੇ, ਗੱਡੀਆਂ ਖਰੀਦਣੀਆਂ ਭਾਈ ਨੇ, ਮੁੜ ਕੇ ਸਾਰਾ ਕੁਝ ਹੀ ਵਿਕ ਗਿਆ, ਖਤਮ ਹੋ ਗਿਆ ਕੰਮ, ਸਾਰੇ ਪਿੰਡ ਨੂੰ ਪਤਾ। ਇਹਦਾ ਬਾਅਦ ਚ ਆਹ ਮੁੰਡਾ ਥੋੜ੍ਹਾ ਜਿਹਾ ਨੌਕਰੀ ਲੱਗ ਗਿਆ ਕੁਛ, ਚਲੋ ਰੋਟੀ ਦਾ ਹੀਲਾ ਬਣ ਗਿਆ, ਨਹੀਂ ਤੇ ਕੋਈ ਇਹੋ ਜਿਹੀ ਗੱਲ ਨਹੀਂ ਸੀ ਵੀ ਕਿਸੇ ਨੂੰ ਦਸ ਰੁਪਏ ਰਿਸ਼ਤੇਦਾਰ ਨੂੰ ਵੀ ਦੇ ਲਈਏ, ਇਹੋ ਜਿਹਾ ਹਾਲ ਮਾੜੇ ਹੋ ਗਿਆ ਹੁਣ।
ਕਿ ਕਿ ਹੁਣ ਕਿੰਨੀ ਕੁ ਖੁਸ਼ੀ ਆ ਕਾਮਨਵੈਲਥ ਗੇਮ 'ਚ ਐਡਾ ਵੱਡਾ?
ਹੁਣ ਤੇ ਜੀ ਮੈਂ ਨਾ ਜਿਵੇਂ ਆਂਹਦੇ ਨੇ ਧਰਤੀ ਦੇ ਪੈਰ ਨਹੀਂ ਲੱਗਦੇ ਹੁਣ ਉੱਤੇ ਤੇ ਹੁਣ ਚਲੋ ਦਾਤਾ ਹੀ ਹੈ ਅੱਗੋਂ ਉਹਦੀ ਬਾਂਹ ਗਰੀਬਣੀ ਫੜੇ ਸਾਡੇ ਵੱਲੋਂ ਤੇ ਚਲੋ ਹੁਣ ਜੋ ਹੋਣਾ ਸੀ ਵਧੀਆ ਮਾਲਕ ਨੇ ਕਿਰਪਾ ਕਰਤੀ ਹੈ। ਅਸੀਂ ਆਂਹਦੇ ਵੀ ਹੁਣ ਕਿਤੇ ਉਹਦੀ ਸਰਕਾਰ ਗੱਲ ਸੁਣੇ ਉਹਦੀ ਵੀ ਆਪਣੇ ਵੱਲੋਂ ਜੇ ਬਹੁਤ ਅਸੀਂ ਮਿਹਨਤ ਕਰਕੇ ਇੱਥੇ ਪਹੁੰਚਾਤਾ, ਜਿਵੇਂ ਵੀ ਆਂਦੀ ਰਹੀ ਉਸ ਹੀ ਕਰਦੇ ਰਹੇ। ਅਸੀਂ ਆਂਹਦੇ ਵੀ ਚੱਲ ਇਹਦੀ ਜ਼ਿੰਦਗੀ ਬਣ ਜਾਏ, ਚੱਲ ਮੁੰਡਾ ਹੀ ਮੁੰਡਾ ਪਹਿਲੋਂ ਪ੍ਰਾਈਵੇਟ ਸੀ, ਚੱਲ ਇਹਨੇ ਮਿਹਨਤ ਕੀਤੀ, ਇਹਨੂੰ ਫਲ ਮਿਲ ਗਿਆ, ਚਲ ਉਹਨੂੰ ਵੀ ਹੁਣ ਮਿਲਣਾ ਚਾਹੀਦਾ। ਤੇ ਹਾਂਜੀ, ਸਰਕਾਰ ਜੇ ਨਾ ਕੋਈ ਕਰੇ ਫਿਰ ਤਾਂ ਕੋਈ ਮਿਹਨਤ ਕਰਨ ਦਾ ਫਲ ਨਾ ਮਿਲੇ, ਫਿਰ ਕੋਈ ਫਾਇਦਾ ਨਹੀਂ ਇਹ ਗੱਲਾਂ 'ਚ।
ਹੂੰ
ਇਹ ਤਾਂ ਹੁਣ ਸਰਕਾਰ ਦੇ ਹੱਥ ਹੈ ਵੀ ਸਰਕਾਰ ਕੀ ਕਰਦੀ ਹੈ, ਕੀ ਕੀ ਪੁੱਛਦੀ ਆ ਕੇ ਜਾਂ ਨਹੀਂ ਪੁੱਛਦੀ।
ਚਾਰ ਸਾਢੇ ਚਾਰ ਸਾਲ ਚ ਸਿਰਫ ਦੋ ਵਾਰੀ ਆਈ ਆ ਘਰੇ, ਕਿਸ ਤਰ੍ਹਾਂ ਦੇਖਦੇ ਹੋ? ਕਦੇ ਵਿਆਹ ਸ਼ਾਦੀ ਚ ਨਹੀਂ ਕਿਸੇ?
ਨਾ ਨਾ ਜੀ, ਉਹਨੇ ਤਾਂ ਜਿਵੇਂ ਸਾਡੇ ਘਰ ਦੀ ਆਈ ਨਹੀਂ ਵਿਆਹ ਸ਼ਾਦੀ 'ਚ ਕਿੱਥੇ, ਨਹੀਂ ਤੇ ਸਾਰੇ ਵਿਆਹਾਂ 'ਚ ਕਿਹਦੀਆਂ ਫੋਟੋਆਂ ਕਿਹਦੀਆਂ ਕੁਛ, ਉਹਨੇ ਤੇ ਮਤਲਬ ਹੀ ਨਹੀਂ ਆਉਣਾ ਜਾਣਾ। ਵਿਆਹ ਤੇ ਬਸ ਮਾੜਾ ਮੈਂ ਫੋਨ 'ਤੇ ਗੱਲ ਕਰ ਲੈਣੀ ਵੀ ਹਾਂ ਕਿਹਦਾ ਵਿਆਹ ਜਾਂ ਨਾ, ਉਹਨੇ ਇੱਥੇ ਨਹੀਂ ਆਈ ਮੁੜ ਕੇ।
ਸਿਰਫ ਇੱਕ ਟੀਚਾ ਸੀ ਵੀ ਗੇਮ ਵੱਲ ਧਿਆਨ ਦੇਣਾ।
ਹਾਂ ਜੀ, ਗੇਮ ਵੱਲ ਧਿਆਨ ਦੇਣਾ ਬਸ। ਇਹੀ ਆਂਦੀ ਮੈਂ ਮੈਨੂੰ ਜ਼ਿਆਦਾ ਆਂਦੀ ਵੀ ਜਿੰਨਾ ਤੂੰ ਤੰਗ ਹੋਇਆ ਤੇਰਾ, ਆਂਦੀ ਮੈਂ ਡੰਗਰਾਂ ਦਾ ਕੰਮ ਛਡਾ ਦੇਣਾ, ਵੀ ਜਿਵੇਂ ਵੀ ਆਂਦੀ ਮੈਨੂੰ ਮਿਹਨਤ ਕਰ ਲੈਂਦੇ, ਜੋ ਚੀਜ਼ ਮੰਗੇਗਾ ਉਹ ਤੈਨੂੰ ਦਵਾ ਦਾਂਗੀ।
ਪਸ਼ੂਆਂ ਦਾ ਵੀ ਨਾਲ ਮੋਢੇ ਨਾਲ ਮੋਢਾ ਲਾ ਕੇ।
ਹਾਂ ਜੀ, ਕੰਮ ਮੇਰੇ ਨਾਲ ਕਰਾਂਦੀ ਰਹੀ ਹੈ ਜਦੋਂ ਸਕੂਲੋਂ ਆਉਂਦੀ, ਜੋ ਵੀ ਕਰਦਾ ਮੈਂ ਨਾ ਲੱਗ ਜਾਂਦੀ ਸੀ ਮੇਰੇ ਆਖੇ, ਕਦੀ ਉਹਨੇ ਜਵਾਬ ਨਹੀਂ ਦਿੱਤਾ ਮੈਨੂੰ। ਜਿਵੇਂ ਨਿੱਕੀ ਵੱਡੀ ਕੁੜੀ ਨਾ ਇਹ ਭੱਜ ਕੇ ਲੁੱਕ ਜਾਂਦੀ ਸੀ ਮੈਨੂੰ ਕੰਮ ਨਾ ਆਖੇ, ਉਹ ਕਦੀ ਮੇਰੇ ਤੋਂ ਪਰਾਂ ਨਹੀਂ ਹੋਈ ਉਹ। ਜਿਵੇਂ ਵੀ
ਤੇ ਕਿ ਹੁਣ ਕੀ ਮੰਗ ਕਰਦੇ ਹੋ ਸਰਕਾਰਾਂ ਤੋਂ?
ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਵੀ ਇਹਦਾ ਜੋ ਵੀ ਹੁਣ ਮਿਹਨਤ ਕੀਤੀ ਹੈ ਵੀ ਸਹਾਇਤਾ ਹੋਏ ਕੋਈ ਨੌਕਰੀ ਦੀ, ਕੋਈ ਕੋਚ ਆ ਕੇ। ਸਰਕਾਰਾਂ ਕਾਹਦੇ ਵਾਸਤੇ ਆਪਾਂ ਬਣਾਉਂਦੇ ਹਾਂ? ਇਹਦੇ ਵਾਸਤੇ ਬਣਾਉਂਦੇ ਹਾਂ ਵੀ ਹੁਣ ਜਿਵੇਂ ਆਉਂਦੇ ਨੇ ਬੱਚੇ ਖੇਡਾਂ ਕਰਨ ਉੱਧਰ ਜਾਣ, ਹੁਣ ਇੱਦੂ ਖੇਡ ਤੇ ਫਿਰ ਹੈ ਨਹੀਂ ਨਾ ਜਿੰਨੀ ਵੀ ਇਹਨੇ ਕੰਮ ਕਰਤਾ ਕਿਤੇ।
ਖੁਸ਼ੀ ਆ ਤੁਹਾਡੀ ਲੜਕੀ ਨੇ ਬ੍ਰੌਂਜ਼ ਮੈਡਲ ਹਾਸਲ ਕੀਤਾ, ਦੇਸ਼ ਦਾ ਨਾਮ ਰੋਸ਼ਨ ਕੀਤਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਹੂੰ
ਮੇਰੀ ਧੀ ਇੱਥੋਂ ਤੀਕਰ ਪਹੁੰਚੀ ਹੈ, ਸਾਰੇ ਥਾਂ 'ਤੇ ਨਾਮ ਰੋਸ਼ਨ ਕੀਤਾ ਇੰਡੀਆ ਦਾ, ਭਾਰਤ ਦਾ, ਸਾਰਾ ਕੁਛ ਬਹੁਤ ਵਧੀਆ ਕਰਿਆ ਉਹਨੇ ਅਤੇ ਬਹੁਤ ਜ਼ਿਆਦਾ ਖੁਸ਼ੀ ਹੈ।
ਤੇ ਪਹਿਲਾਂ ਹੱਥ ਵੀ ਵਟਾਉਂਦੀ ਰਹੀ ਹੈ ਜਿਵੇਂ ਮ- ਮ- ਟੋਕਾ ਵਗੈਰਾ।
ਹਾਂ, ਸਾਡੇ ਨਾਲ ਕੰਮ ਕਰਦੀ ਰਹੀ ਹੈ, ਪੱਠਾ ਦੱਥਾ ਪਾਉਣਾ, ਉਹਦੇ ਡੈਡੀ ਨੇ ਘਰ ਨਾ ਹੋਣਾ, ਨਾਲ ਲੱਗ ਜਾਣਾ, ਕਈ ਵਾਰ ਡੈਡੀ ਦੇ ਨਾਲ ਲੱਗ ਜਾਂਦੀ ਸੀ ਅਤੇ ਵੀ ਜਦੋਂ ਤੂੜੀ ਤਾੜੀ ਬਣਦੀ ਸੀ ਨਾਲ ਲੱਗ ਜਾਣਾ, ਪੰਡਾ ਪੁੰਡਾ ਪਵਾਉਣ, ਫਿਰ ਬਾਅਦ 'ਚ ਪੱਠੇ ਪੁੱਠੇ ਪਵਾਉਣ ਲੱਗ ਜਾਣਾ, ਮੱਝਾਂ ਨੂੰ ਪਾਣੀਆਂ, ਮੱਝਾਂ ਨਵਾਉਣੀਆਂ।
ਹਾਂ। ਹੂੰ
ਵੀ ਸਾਨੂੰ ਨਹੀਂ ਸੀ ਪਤਾ ਹੈਗਾ ਵੀ ਇੱਥੋਂ ਤੀਕਰ ਪਹੁੰਚੇਗੀ, ਵੀ ਆਹ ਕੰਮ ਕਰੇਗੀ, ਅਤੇ ਇੱਥੋਂ ਤੀਕਰ ਪਹੁੰਚੀ।
ਹੂੰ
ਮਹਾਰਾਜ ਨੇ ਕਿਰਪਾ ਕੀਤੀ ਹੈ ਅਤੇ ਤਾਂ ਮੇਰੀ ਧੀ ਇੱਥੋਂ ਤੀਕਰ ਗਈ ਹੈ। ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਮਹਾਰਾਜ ਸਭ ਦੇ ਬੱਚੇ ਇਸ ਤਰ੍ਹਾਂ ਹੀ ਕਰਨ ਅਤੇ ਸਾਰੇ ਇਸੇ ਤਰ੍ਹਾਂ ਹੀ ਹੋਣ।
ਗੁਰੂ ਦੇ ਨਾਲ ਨਾਲ ਪਰਿਵਾਰ ਦਾ ਬਹੁਤ ਵੱਡਾ ਰੋਲ ਹੁੰਦਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂ। ਹਾਂਜੀ, ਮਹਾਰਾਜ ਨੇ ਬਹੁਤ ਵਧੀਆ ਕੀਤਾ ਸਾਡਾ ਤਾਂ ਮਹਾਰਾਜ 'ਤੇ ਬਸ ਉਹਦੇ ਹੱਥ ਹੀ ਡੋਰ ਜੋ ਉਹਨੇ ਕਿਤੇ।
ਅ, ਤੁਸੀਂ ਤੁਸੀਂ ਵੀ ਨਹੀਂ ਕਦੇ ਰੋਕਿਆ ਹੋਣਾ ਵੀ ਗੇਮ 'ਚ ਜਾ ਜਾਂ?
ਨਾ ਜੀ ਨਾ ਜੀ ਨਾ, ਅਸੀਂ ਨਹੀਂ ਰੋਕਿਆ ਹੈਗਾ, ਨਾ ਨਾ ਅਸੀਂ ਰੋਕਿਆ ਹੈਗਾ।
ਹੂੰ
ਪਰ ਪਹਿਲਾਂ ਅਸੀਂ ਆਂਦੇ ਹਾਂ, ਮੈਂ ਕਿਹਾ ਤੂੰ ਕਿੱਥੇ ਵੀ ਇਹ ਕੰਮ ਕਰ ਸਕਦੀ ਹੈ?
ਹੂੰ।
ਹੂੰ
ਆਂਦੀ ਨਾ ਮੈਂ ਤਾਂ ਕਰਨਾ ਹੀ ਕਰਨਾ। ਮੈਂ ਜਾ ਜੇ ਤੂੰ ਕਰ ਸਕਦੀ ਹੈ ਤਾਂ ਕਰ ਲੈ ਫਿਰ,
ਹੂੰ।
ਹੂੰ
ਵੀ ਕੀ ਪਤਾ ਲੱਗਦਾ ਬੱਚਿਆਂ ਨੂੰ, ਅਗਲੇ ਘੱਲਦੇ ਨਹੀਂ ਹੈਗੇ ਬਾਹਰ ਵੀ ਬੇਟੀਆਂ ਨੂੰ।
ਹੂੰ ਹੂੰ
ਹੂੰ ਹੂੰ।
ਅਤੇ ਫਿਰ ਆਂਦੀ ਨਹੀਂ ਮੈਂ ਤਾਂ ਜਾਣਾ, ਮੈਂ ਇੰਨੀ ਪੜ੍ਹਾਈ ਵੀ ਬਾਹਰ ਜਾਂਦੀ ਹਾਂ ਅਤੇ ਮੈਂ ਵੀ ਲੋਕਾਂ ਵੱਲ ਵਹਿੰਦੀ ਏ, ਅਤੇ ਆਂਦੀ ਮੈਂ ਇਹ ਕੰਮ ਕਰਨਾ ਹੀ ਕਰਨਾ। ਮੈਂ ਕਿਹਾ ਚੱਲ ਜਾ ਤੂੰ ਫਿਰ। ਉਹਦੇ ਭਰਾ ਨੇ ਘੱਲ ਦਿੱਤਾ ਫਿਰ।
ਕਿ ਕਿੰਨਾ
ਅੱਜ ਸਿੱਧ ਕਰ ਦਿੱਤਾ ਫਿਰ ਜਿਹੜੇ ਹੈਗਾ ਕੁੜੀਆਂ ਕਿਸੇ ਤੋਂ ਘੱਟ ਨਹੀਂ।
ਹਾਂਜੀ, ਉਹ ਤਾਂ ਬਸ ਇੱਕ ਸਾਡਾ ਬੇਟਾ ਹੀ ਹੈ, ਬੇਟੀ ਨਹੀਂ ਹੈਗੀ, ਉਹ ਤਾਂ ਬੇਟਾ ਹੈ ਸਾਡਾ ਜਿਹੜਾ ਬਾਹਰ ਗਿਆ, ਬਸ ਅਸੀਂ ਇਹੀ ਸਮਝਦੇ ਹਾਂ ਉਹਨੂੰ।
ਹੂੰ। ਕਿੰਨਾ ਕੁ ਸਟਰਗਲ ਕਰਨਾ ਪਿਆ, ਕਿੰਨਾ ਕੁ ਸੰਘਰਸ਼ ਕਰਨਾ ਪਿਆ ਪਰਿਵਾਰ ਦਾ, ਕਿਸ ਤਰ੍ਹਾਂ?
ਕਿੰਨਾ ਕੁ ਸੰਘਰਸ਼ ਕਰਨਾ ਪਿਆ, ਕਿੰਨੀ ਕੁ ਮਿਹਨਤ ਕਰਦੇ ਸੀਗੇ ਉਹ?
ਮਿਹਨਤ ਬਹੁਤ ਜ਼ਿਆਦਾ ਕੀਤੀ ਉਹਨੇ, ਪ੍ਰੈਕਟਿਸ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਉਹਨੇ। ਮਿਹਨਤ ਦੀ ਬਹੁਤ ਲੋੜ ਸੀ ਉਹਨੂੰ, ਬਹੁਤ ਜ਼ਿਆਦਾ। ਉਹਦੇ ਕੋਚਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਏ। ਬਹੁਤ ਤੰਗੀ ਦੇ ਵਿੱਚ ਅਸੀਂ ਦਿਨ ਕੱਟੇ, ਬਹੁਤ ਤੰਗੀ ਸਾਨੂੰ, ਬਹੁਤ ਤੰਗੀ ਦੇ ਵਿੱਚ ਅਸੀਂ ਉਹਨੂੰ ਕੋਈ ਚੀਜ਼ ਨਹੀਂ ਦੇ ਸਕਦੇ ਹੈਗੇ। ਇੱਥੋਂ ਤੱਕ ਸਾਡੀ ਤੰਗੀ ਹੈ ਨਾ, ਬਹੁਤ ਜ਼ਿਆਦਾ ਤੰਗੀ ਹੈ ਸਾਨੂੰ।
ਅੱਜ ਪੂਰਾ
ਗਰੀਬੀ ਦੇ ਵਿੱਚ ਦਿਨ ਕੱਟੇ ਨੇ ਉਹਨੇ, ਅਸੀਂ ਦੱਸ ਨਹੀਂ ਸਕਦੇ ਇੱਕ ਹੈਗੇ। ਹਾਂਜੀ,
ਅੱਜ ਪੂਰੀ ਖੁਸ਼ੀ ਆ?
ਅੱਜ ਖੁਸ਼ੀ
ਰਿਸ਼ਤੇਦਾਰਾਂ ਦੇ ਵੀ ਫੋਨ ਆ ਰਹੇ, ਪਿੰਡ ਵਾਸੀ।
ਸਾਰਿਆਂ ਨੂੰ ਖੁਸ਼ੀ ਹੈ, ਸਾਰਿਆਂ ਦੇ ਫੋਨ ਆ ਗਏ ਨੇ ਸਵੇਰੇ ਸਾਨੂੰ। ਹਾਂਜੀ।
ਸਾਡੇ ਪਿੰਡ ਲਈ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਕਿ ਸਾਡੇ ਪਿੰਡ ਦੀ ਕੁੜੀ ਨੇ, ਸਾਡੇ ਪਿੰਡ ਦੀ ਧੀ ਭੈਣ ਨੇ ਅੱਜ ਸਾਰੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਅਸੀਂ ਜਿੱਦਣ ਦੀ ਕੁੜੀ ਗਈ ਹੋਈ ਆ ਇੰਗਲੈਂਡ ਖੇਡਣ ਵਾਸਤੇ, ਉੱਦਣ ਦਾ ਅਸੀਂ ਸਾਡੀਆਂ ਨਜ਼ਰਾਂ ਟੀ ਵੀ 'ਤੇ ਨੇ, ਨੈੱਟ 'ਤੇ ਨੇ, ਵੀ ਸਾਨੂੰ ਪਤਾ ਲੱਗੇ ਕਦੋਂ ਸਾਡੀ ਕੁੜੀ ਗੋਲਡ ਮੈਡਲ ਜਿੱਤ ਕੇ ਲਿਆਉਂਦੀ ਅਤੇ ਸਾਡੇ ਪਿੰਡ ਦਾ ਨਾਮ ਰੋਸ਼ਨ ਕਰਦੀ ਹੈ। ਅਤੇ ਬਹੁਤ ਹੀ ਖੁਸ਼ੀ ਅਤੇ ਮਾਣ ਵਾਲੀ ਗੱਲ ਹੈ, ਕਿਉਂਕਿ ਇਹਨੂੰ ਕੁੜੀ ਨੂੰ ਸਾਡੀ ਨੂੰ ਦੇਖ ਕੇ ਸਾਡਾ ਪਿੰਡ ਹੋਰ ਅੱਗੇ ਵਧੇਗਾ ਅਤੇ ਅੱਗੇ ਖੇਡਾਂ ਲਿਜਾਏਗਾ, ਅਫਸਰ ਲੱਗਣਗੇ ਅਤੇ ਬਹੁਤ ਖੁਸ਼ੀ ਵਾਲੀ ਗੱਲ ਹੈ। ਅਤੇ ਇੱਕ ਮੈਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜੋ ਵੀ ਕੁੜੀ ਅੱਜ ਬਣੀ ਹੈ, ਆਪਣੇ ਬਲਬੂਤੇ 'ਤੇ ਬਣੀ ਹੈ, ਕਿਸੇ ਸਰਕਾਰ ਦਾ ਕੋਈ ਸਪੋਰਟ ਨਹੀਂ ਰਿਹਾ। ਸਰਕਾਰ ਬਣਦੀ ਨੌਕਰੀ ਦੇਵੇ, ਬਣਦਾ ਇਹਨਾਂ ਨੂੰ ਮਾਣ ਸਤਿਕਾਰ ਦੇਵੇ, ਤਾਂ ਜੋ ਇਹ ਅੱਗੇ ਓਲੰਪਿਕ 'ਚ ਗੋਲਡ ਮੈਡਲ ਲੈ ਲੈ ਕੇ ਆ ਸਕੇ, ਕਿ ਬ ਬੱਚੇ ਦਾ ਦਿਲ ਬਣਿਆ ਰਹੇ ਅਤੇ ਆਪਣੇ ਦੇਸ਼ ਦੀ ਤਰੱਕੀ ਵੱਲ ਅੱਗੇ ਕਦਮ ਵਧਾਵੇ ਜੀ।